ਤੇ ਪਹਿਲਾਂ ਆਪਣੀ ਲੋਕੇਸ਼ਨ ਸੀਗੀ ਇੱਧਰ ਬਾਬਾ ਖੜਕ ਸਿੰਘ ਕਾਲਜ, ਤੇ ਉਸ ਤੋਂ ਬਾਅਦ ਅਸੀਂ ਸ਼ਹੀਦਾਂ ਸਾਹਿਬ ਦੇ ਮੇਨ ਗੇਟ ਦੇ ਬਿਲਕੁਲ ਸਾਹਮਣੇ ਮੇਨ ਪਾਰਕਿੰਗ ਦੇ ਨਾਲ ਆਪਣਾ ਪਹਿਰਾ ਲੱਗਦਾ ਹੈ। ਮਗ- ਬਦਾਮ ਪੈਂਦੇ ਆ, ਚਾਰੇ ਤਰ੍ਹਾਂ ਦੇ ਮਗਜ ਪੈਂਦੇ ਆ, ਖਸਖਾਸ, ਕਾਲੀ ਮਿਰਚ, ਇਲਾਚੀ ਤੇ ਗੁਲਾਬ ਦੀਆਂ ਪੱਤੀਆਂ ਪਾ ਕੇ ਇਹਦੀ ਰਗੜਾਈ ਕੀਤੀ ਜਾਂਦੀ ਆ। ਆਹ ਤੁਸੀਂ ਵੇਖ ਸਕਦੇ ਪਿੱਛੇ ਚੱਲਣ ਹੀ ਡਈ ਆ ਤੇ ਰਗੜਾਈ ਕੀਤੀ ਜਾਂਦੀ ਆ। ਉਸ ਤੋਂ ਬਾਅਦ ਇਹਨੂੰ ਛਾਣਾ ਲਾ ਕੇ ਦੁੱਧ ਤੇ ਮਿੱਠਾ ਪਾ ਕੇ ਤੇ ਫਿਰ ਤਿਆਰ ਕੀਤੀ ਜਾਂਦੀ ਆ। ਜਿੰਨੀ ਵੀ ਇੱਥੇ ਰਸਦ ਪੈਂਦੀ ਆ ਸਾਰੀ ਸੰਗਤ ਦੇ ਸਹਿਯੋਗ ਨਾਲ ਆਉਂਦੀ ਆ। ਅਸੀਂ ਸਾਡਾ ਆਪਣਾ ਕੋਈ ਸਾਡਾ ਇਹ 'ਚ ਵੱਖਰਾ ਰੋਲ ਨਹੀਂ ਆ। ਇਹ ਵਾਹਿਗੁਰੂ ਤਕਰੀਬਨ ਦਸ ਕੁਇੰਟਲ ਦੇ ਲਾਗੇ ਛਾਗੇ ਤੇ ਬਣਦੀ ਬਣਦੀ ਆ ਪੱਕੀ। ਬਾਕੀ ਰਸਦ ਤੇ ਡਿਪੈਂਡ ਕਰਦਾ ਕਿ ਜਿੰਨੀ ਜੇ ਵੱਧ ਆ ਜੇ ਘੱਟ ਆ ਜੇ, ਫਿਰ ਉਸ ਹਿਸਾਬ ਨਾਲ ਹੀ ਕਰ ਲਈਦਾ ਸੈਟਲ।
ਪੂਰੇ ਹੀ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਪਹੁੰਚਦੀਆਂ ਨੇ। ਤਾਂ ਉੱਥੇ ਹੀ ਅਸੀਂ ਅੱਜ ਪਹੁੰਚੇ ਹੋਏ ਹਾਂ ਜਿੱਥੇ ਕਿ ਨਿਹੰਗ ਸਿੰਘ ਹੋਣਾ ਦੇ ਵੱਲੋਂ ਸ਼ਰਦਾਈ ਦੇ ਜਿਹੜੇ ਲੰਗਰ ਨੇ ਉਹ ਲਗਾ ਦਿੱਤੇ ਗਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚਦੀ ਹੈ। ਤਾਂ ਉਹ ਬਿਲਕੁਲ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਸਾਹਮਣੇ ਜਿਹੜਾ ਸ਼ਰਦਾਈ ਦਾ ਲੰਗਰ ਲੱਗਾ ਹੋਇਆ, ਤਾਂ ਉੱਥੇ ਵੀ ਸ਼ਰਦਾਈ ਛਕਣ ਦੇ ਲਈ ਪਹੁੰਚਦੀ ਪਈ ਆ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਿਲਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸਮੇਂ ਤੋਂ ਤੁਹਾਡੇ ਵੱਲੋਂ ਇੱਥੇ ਸ਼ਰਦਾਈ ਦਾ ਲੰਗਰ ਜਿਹੜਾ ਉਹ ਲਗਾਇਆ ਜਾ ਰਿਹਾ?
ਇਹ ਵਾਹਿਗੁਰੂ ਜੀ ਆਪਾਂ ਅਪ੍ਰੈਲ ਤੋਂ ਲਾ ਰਹੇ ਹਾਂ ਇੱਥੇ ਲੰਗਰ, ਤੇ ਪਹਿਲਾਂ ਆਪਣੀ ਲੋਕੇਸ਼ਨ ਸੀਗੀ ਇੱਧਰ ਬਾਬਾ ਖੜਕ ਸਿੰਘ ਕਾਲਜ, ਤੇ ਉਸ ਤੋਂ ਬਾਅਦ ਅਸੀਂ ਸ਼ਹੀਦਾਂ ਸਾਹਿਬ ਦੇ ਮੇਨ ਗੇਟ ਦੇ ਬਿਲਕੁਲ ਸਾਹਮਣੇ ਮੇਨ ਪਾਰਕਿੰਗ ਦੇ ਨਾਲ ਆਪਣਾ ਪਹਿਰਾ ਲੱਗਦਾ ਹੈ।
ਤੇ ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜੇ ਨੇ ਜਿਹੜੇ ਇੱਥੇ ਸੇਵਾ ਕਰਨ ਦੇ ਲਈ?
ਨੌਜਵਾਨ ਕਾਫੀ ਗਿਣਤੀ ਦੇ ਵਿੱਚ ਆਪਣੇ ਨਾਲ ਜੁੜੇ ਨੇ। ਆ ਵੇਖੋ ਵੀਰ ਭਰਾ ਸਾਰੇ ਸੇਵਾ ਕਰ ਰਹੇ ਆ, ਲੱਗੇ ਬੜੇ ਸ਼ੁਰੂ ਤੋਂ ਨਾਲ ਆਪਣੇ ਨਾਲ ਜੁੜੇ ਆ, ਇਹ ਨਾਲ ਸਾਰੇ ਲੱਗੇ ਜੀ ਲਾ ਕੇ ਸੇਵਾ ਕਰਦੇ ਆ ਸਾਰੇ।
ਤੇ ਕਿਸ ਤਰ੍ਹਾਂ ਜਿਹੜੀ ਸ਼ਰਦਾਈ ਆ ਉਹ ਤੁਹਾਡੇ ਵੱਲੋਂ ਤਿਆਰ ਕੀਤੀ ਜਾਂਦੀ ਹੈ ਜੀ ਇੱਥੇ?
ਇਹ ਵਾਹਿਗੁਰੂ ਦੇ ਵਿੱਚ ਮਗ- ਬਦਾਮ ਪੈਂਦੇ ਆ, ਚਾਰੇ ਤਰ੍ਹਾਂ ਦੇ ਮਗਜ ਪੈਂਦੇ ਆ, ਖਸਖਾਸ, ਕਾਲੀ ਮਿਰਚ, ਇਲਾਚੀ ਤੇ ਗੁਲਾਬ ਦੀਆਂ ਪੱਤੀਆਂ ਪਾ ਕੇ ਇਹਦੀ ਰਗੜਾਈ ਕੀਤੀ ਜਾਂਦੀ ਆ। ਆਹ ਤੁਸੀਂ ਵੇਖ ਸਕਦੇ ਪਿੱਛੇ ਚੱਲਣ ਹੀ ਡਈ ਆ ਤੇ ਰਗੜਾਈ ਕੀਤੀ ਜਾਂਦੀ ਆ। ਉਸ ਤੋਂ ਬਾਅਦ ਇਹਨੂੰ ਛਾਣਾ ਲਾ ਕੇ ਦੁੱਧ ਤੇ ਮਿੱਠਾ ਪਾ ਕੇ ਤੇ ਫਿਰ ਤਿਆਰ ਕੀਤੀ ਜਾਂਦੀ ਆ।
ਤਾਂ ਕਿੰਨਾ ਕੁ ਜਿਹੜਾ ਸਮਾਨ ਆ ਤੁਹਾਡੇ ਵੱਲੋਂ ਇੱਥੇ ਲਿਆਂਦਾ ਜਾਂਦਾ?
ਇਹ ਵਾਹਿਗੁਰੂ ਪਹਿਲੀ ਗੱਲ ਤੇ ਜਿੰਨੀ ਵੀ ਇੱਥੇ ਰਸਦ ਪੈਂਦੀ ਆ ਸਾਰੀ ਸੰਗਤ ਦੇ ਸਹਿਯੋਗ ਨਾਲ ਆਉਂਦੀ ਆ। ਅਸੀਂ ਸਾਡਾ ਆਪਣਾ ਕੋਈ ਸਾਡਾ ਇਹ 'ਚ ਵੱਖਰਾ ਰੋਲ ਨਹੀਂ ਆ। ਜੋ ਸੰਗਤ ਵੱਲੋਂ ਜਿੰਨੀ ਕੋਈ ਰਸਦ ਹਾਜ਼ਰ ਹੋ ਜੇ ਜਾਂ ਮਾਇਆ ਹਾਜ਼ਰ, ਉਸ ਹਿਸਾਬ ਨਾਲ ਇੱਥੇ ਰਸਦਾਂ ਪੈ ਜਾਂਦੀਆਂ।
ਤਾਂ ਇੱਕ ਦਿਨ ਦੇ ਵਿੱਚ ਕਿੰਨੀ ਟੋਟਲ ਸ਼ਰਦਾਈ ਜਿਹੜੀ ਆ ਉਹ ਤਿਆਰ ਬਰ ਤਿਆਰ ਕੀਤੀ ਜਾਂਦੀ ਆ ਜੀ?
ਇਹ ਵਾਹਿਗੁਰੂ ਤਕਰੀਬਨ ਦਸ ਕੁਇੰਟਲ ਦੇ ਲਾਗੇ ਛਾਗੇ ਤੇ ਬਣਦੀ ਬਣਦੀ ਆ ਪੱਕੀ। ਬਾਕੀ ਰਸਦ ਤੇ ਡਿਪੈਂਡ ਕਰਦਾ ਕਿ ਜਿੰਨੀ ਜੇ ਵੱਧ ਆ ਜੇ ਘੱਟ ਆ ਜੇ, ਫਿਰ ਉਸ ਹਿਸਾਬ ਨਾਲ ਹੀ ਕਰ ਲਈਦਾ ਸੈਟਲ।
ਤਾਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੁਹਾਡੇ ਕੋਲ?
ਸੰਗਤਾਂ ਦੀ ਵੇਖ ਸਕਦੇ ਨਾਲ ਨਾਲ ਚੱਲੀ ਜਾਂਦਾ, ਬਣੀ ਜਾਂਦੀ ਆ, ਨਾਲ ਨਾਲ ਆਪਾਂ ਵਰਤਾਈ ਜਾਂਦੇ ਆ ਤੇ ਬਸ ਚੱਲੀ ਜਾਂਦਾ। ਇਹ ਬਾਰਾਂ ਵਜੇ ਤੋਂ ਲੈ ਕੇ ਤੇ ਆਪਾਂ ਚਾਰ ਵਜੇ ਤੱਕ, ਪੰਜ ਵਜੇ ਤੱਕ ਇੱਥੇ ਵਰਤਾਈ ਦੀ ਹੈ।
ਹੂੰ
ਤੇ ਕਿੱਦਾਂ ਦਾ ਪਿਆਰ ਮਿਲਦਾ ਪਿਆ ਜੀ ਸੰਗਤ ਦੇ ਵੱਲੋਂ ਆ ਕੇ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ, ਬੜੀ ਸੰਗਤ ਆਉਂਦੀ ਹੈ ਛਕਣ ਆਪਣੇ ਕੋਲ ਤੇ ਸਾਰੇ ਜੀ ਲਾ ਕੇ ਛਕ ਕੇ ਜਾਂਦੇ ਆ। ਬਾਕੀ ਵੀਰ ਤੇ ਅਸੀਂ ਇਹੋ ਕਹਿੰਦੇ ਆ ਕਿ ਸਾਰੇ ਜ਼ਰੂਰ ਆਓ, ਸ਼ਹੀਦਾਂ ਸਾਹਿਬ ਦੇ ਮੇਨ ਗੇਟ ਦੇ ਸਾਹਮਣੇ ਮੇਨ ਪਾਰਕਿੰਗ ਦੇ ਨਾਲ ਆਪਣਾ ਇੱਥੇ ਲਾਈਦਾ ਵਾ ਪਹਿਰਾ, ਤੇ ਜ਼ਰੂਰ ਆਓ ਛਕਣ ਇੱਥੇ ਇੱਕ ਵਾਰੀ।
ਤੇ ਜੇਕਰ ਅਸੀਂ ਗੱਲ ਕਰੀਏ, ਪੁਰਾਣੇ ਸਮੇਂ ਦੇ ਵਿੱਚ ਅਕਸਰ ਅਸੀਂ ਦੇਖਦੇ ਸੀ ਕੰਪਨੀ ਬਾਗ ਦੇ ਵਿੱਚ ਜਿਹੜਾ ਕੰਮ ਉਸ ਦੀ ਸ਼ੁਰੂਆਤ ਕੀਤੀ ਗਈ, ਉਸ ਤੋਂ ਬਾਅਦ ਸੜਕਾਂ ਦੇ ਉੱਪਰ ਨਿਹੰਗ ਸਿੰਘਾਂ ਦੇ ਵੱਲੋਂ ਵੱਖ-ਵੱਖ ਸ਼ਰਦਾਈਆਂ ਜਿਹੜੀਆਂ ਲਗਾਈਆਂ ਗਈਆਂ ਨੇ। ਅੱਜ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਤਾਂ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਇੱਥੇ ਜਿਹੜਾ ਲੰਗਰ ਆ ਸ਼ਰਦਾਈ ਦਾ ਲਗਾਇਆ ਜਾਵੇ?
ਇੱਥੇ ਵਾਹਿਗੁਰੂ ਜੀ ਮੈਨੂੰ ਚੁਪਹਿਰਾ ਕੱਟਦਿਆਂ ਤੇ ਮੇਰੇ ਹਿਸਾਬ ਨਾਲ ਚਲੋ ਕਾਫੀ ਚਿਰ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ, ਤੇ ਆਪਾਂ ਇੱਥੇ ਵੇਖੀਦਾ ਵੀ ਚਲੋ ਗਰਮੀ ਬੜੀ ਆ ਤੇ ਸੰਗਤ ਬੈਠੀ ਆ ਬੜੇ, ਮਤਲਬ ਕਿ ਚਲੋ ਫਿਰ ਵੀ ਮਹਾਰਾਜ ਦੀ ਬੜੀ ਕਿਰਪਾ ਬੈਠੀ ਆ। ਤੇ ਇੱਥੇ ਇੱਥੇ ਵੇਖ ਸਕਦੇ ਹਰ ਪ੍ਰਕਾਰ ਦਾ ਲੰਗਰ ਤੁਹਾਨੂੰ ਵੇਖਣ ਨੂੰ ਮਿਲ ਜਾਊਗਾ, ਫਿਰ ਭਾਵੇਂ ਉਹ ਕੋਈ ਪਾਣੀ ਦਾ ਹੋ ਜੇ ਜਾਂ ਛਬੀਲ ਹੋ ਜੇ, ਪਰ ਇਹ ਜਿਹੜਾ ਸ਼ਰਦਾਈ ਦਾ ਲੰਗਰ ਇਹ ਆਪਾਂ ਨੂੰ ਵੇਖਣ ਨੂੰ ਨਹੀਂ ਇੱਥੇ ਕਿਤੇ ਮਿਲਿਆ। ਤੇ ਚਲੋ ਬਾਕੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਉਸ ਵਿਚਾਰ ਨੂੰ ਲੈ ਕੇ ਆਪਾਂ ਇੱਥੇ ਤੇ ਆਪਾਂ ਲੰਗਰ ਸ਼ਰਦਾਈ ਦਾ ਲਾਇਆ।
ਤਾਂ ਜਿਹੜੀ ਇਹ ਜਗ੍ਹਾ ਇਹ ਪੱਕੀ ਦੇ ਦਿੱਤੀ ਗਈ ਹੈ ਐਤਵਾਰ ਦੇ ਦਿਨ ਤੁਹਾਨੂੰ?
ਨਹੀਂ, ਇਹ ਅਸੀਂ ਐਤਵਾਰ ਦਾ, ਹਾਂਜੀ ਐਤਵਾਰ ਦਾ ਸਾਨੂੰ ਪੱਕੀ ਜਗ੍ਹਾ ਮਿਲੀ ਆ, ਅਸੀਂ ਸੇਵਾ ਕਰਕੇ ਇੱਥੇ ਤੇ ਉਸ ਤੋਂ ਬਾਅਦ ਇਹ ਜਗ੍ਹਾ ਸਾਫ਼ ਸੂਫ ਕਰਕੇ ਤੇ ਉਹਨਾਂ ਨੂੰ ਵਾਪਸ ਕਰ ਦਿੱਤੀ ਜਿਨ੍ਹਾਂ ਦੀ ਹੈਗੀ ਆ।
ਤਾਂ ਜਿੰਨਾ ਟਾਈਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੁਪਹਿਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਚੱਲੇਗਾ, ਓਨਾ ਟਾਈਮ ਹੀ ਜਿਹੜੀ ਸ਼ਰਦਾਈ ਦਾ ਲੰਗਰ ਇੱਥੇ ਚੱਲੇਗਾ।
ਇਹ ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋ ਜਾਂਦਾ ਤੇ ਬਾਰਾਂ ਵਜੇ ਤੋਂ ਲੈ ਕੇ ਤੇ ਪੰਜ ਵਜੇ ਤੱਕ ਸ਼ਰਦਾਈ ਚੱਲਦੀ ਆ।
ਹਾਂਜੀ,
ਉੱਦਾਂ ਅਸੀਂ ਜਿਹੜੀ ਰਗੜਨੀ ਸ਼ੁਰੂ ਕਰਦੇ ਸਵੇਰੇ ਸਾਢੇ ਛੇ ਸੱਤ ਵਜੇ ਤੱਕ ਰਗੜਨੀ ਸ਼ੁਰੂ ਹੋ ਜਾਂਦੀ ਆ ਤੇ ਬਾਰਾਂ ਤੋਂ ਲੈ ਕੇ ਤੇ ਸਾਢੇ ਚਾਰ ਪੰਜ ਵਜੇ ਤੱਕ ਚੱਲਦੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀ ਰਸਦ ਆ ਉਸ ਨੂੰ ਵਧਾਇਆ ਜਾਏਗਾ,
ਬਿਲਕੁਲ ਬਿਲਕੁਲ, ਜੋ ਸੰਗਤ ਦਾ ਸਹਿਯੋਗ ਜਿੱਦਾਂ ਪਿਆਰ ਮਿਲਣ ਦਿਆ ਇੱਦਾਂ ਮਿਲਦਾ ਰਹੇ ਤੇ ਕੋਈ ਗੱਲ ਨਹੀਂ, ਆਪਾਂ ਵਧਾਵਾਂਗੇ ਜ਼ਰੂਰ, ਵਧੀ ਜਾਣਾ ਇਹ ਕੰਮ। ਚਲੋ ਮਹਾਰਾਜ ਦਾ ਤੇ ਘਟਣਾ ਤੇ ਕੁਛ ਵੀ ਨਹੀਂ ਹੈ, ਵਧੀ ਜਾਣਾ ਗਾ ਗਾ।
ਕਿਉਂਕਿ ਹਜੇ ਸੰਗਤਾਂ ਨੂੰ ਪਤਾ ਨਹੀਂ ਹੈ ਕਿ ਤੁਹਾਡੇ ਵੱਲੋਂ ਸ਼ਰਦਾਈ ਦਾ ਲੰਗਰ ਜਿਹੜਾ ਇੱਥੇ ਲਗਾਇਆ ਜਾ ਰਿਹਾ।
ਅਜੇ
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪਤਾ ਲੱਗੇਗਾ ਤਾਂ ਸੰਗਤਾਂ ਦਾ ਹੋਰ ਵੀ ਜਿਹੜਾ ਇੱਥੇ,
ਹਾਂਜੀ ਹਾਂਜੀ ਬਿਲਕੁਲ, ਜਿੱਦਾਂ ਜਿੱਦਾਂ ਸੰਗਤ ਆਊਗੀ ਸਾਡੇ ਕੋਲ ਜਾਂ ਜਾਂ ਜਿੱਦਾਂ ਰਸਦਾਂ ਵਧੀ ਜਾਣਗੀਆਂ, ਜਿੱਦਾਂ ਦਾ ਸੰਗਤ ਦਾ ਪ੍ਰੇਮ ਪਿਆਰ ਮਿਲਦਾ ਰਹੂਗਾ, ਆਪਾਂ ਉਸ ਹਿਸਾਬ ਨਾਲ ਹੌਲੀ ਹੌਲੀ ਕਰਕੇ ਵਧਾਈ ਜਾਵਾਂਗੇ ਇਸ ਚੀਜ਼ ਨੂੰ। ਇਹ ਚਲੋ ਮਹਾਰਾਜ ਦਾ ਦਰ ਤੇ ਥੁੜਨਾ ਤੇ ਕੁਛ ਵੀ ਨਹੀਂ ਆ, ਇਹ ਤੇ ਆਪਾਂ ਇੱਕ ਸੋਚ ਨੂੰ ਰੱਖ ਕੇ ਤੇ ਸ਼ੁਰੂ ਕੀਤਾ ਤੇ ਵੇਖੋ ਅੱਜ ਬਰਕਤਾਂ ਵੇਖੋ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦੀਆਂ ਵਾ। ਬਾਕੀ ਕੋਈ ਗੱਲ ਨਹੀਂ, ਜੋ ਜੋ ਗਾਂਹ ਰਸਦਾਂ ਵਧੀ ਜਾਣਗੀਆਂ ਆਪਾਂ ਹੋਰ ਗਾਂਹ ਇਸ ਚੀਜ਼ ਨੂੰ ਵਧਾਈ ਜਾਣਾ।
ਤਾਂ ਸੰਗਤਾਂ ਨੂੰ ਕੀ ਆਪਣੇ ਵੱਲੋਂ ਤੁਸੀਂ ਅੱਜ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਇਹ ਕਹਾਂਗੇ ਵਾਹਿਗੁਰੂ, ਅਸੀਂ ਇੱਕ ਹਫ਼ਤੇ ਦੇ ਵਿੱਚ ਜੇ ਆਪਾਂ ਪੰਜ ਦਿਨ ਆਪਣੇ ਕੰਮਕਾਰ 'ਚ ਰੱਖਦੇ ਹਾਂ ਤੇ ਪਹਿਲੀ ਗੱਲ ਤਾਂ ਇਹ ਆ ਕਿ ਇੱਕ ਦਿਨ ਚੁਪਹਿਰਾ ਸਾਹਿਬ ਕੱਢਣ ਵਾਸਤੇ ਇੱਕ ਮਹਾਰਾਜ ਦਾ ਦਿਨ ਇੱਕ ਜ਼ਰੂਰ ਰੱਖਣਾ ਚਾਹੀਦਾ, ਵਿੱਚ ਇੱਕ ਦਿਨ ਜ਼ਰੂਰ ਆਉਣਾ ਚਾਹੀਦਾ ਵਾ ਤੇ ਜ਼ਰੂਰ ਆਓ ਮਹਾਰਾਜ ਦੇ ਦਰਸ਼ਨ ਕਰੋ। ਜਿੰਨਾ ਵੇਖੋ ਸੰਗਤ ਇੱਥੇ ਜਿੰਨੀ ਲੱਖਾਂ ਦੇ ਗਿਣਤੀ 'ਚ ਸੰਗਤ ਬੈਠੀ ਹੈ, ਜਿੰਨਾ ਪ੍ਰੇਮ ਪਿਆਰ ਮਿਲਦਾ ਇੱਥੇ ਸੰਗਤ ਨੂੰ, ਤੇ ਜ਼ਰੂਰ ਆਓ ਤੇ ਸੰਗਤਾਂ ਦੇ ਦਰਸ਼ਨ ਕਰੋ। ਸੰਗਤਾਂ ਦੇ ਵਿੱਚ ਮਹਾਰਾਜ ਦੇ ਦਰਸ਼ਨ ਆ ਤੇ ਨਾਲੇ ਸੰਗਤ ਆ ਕੇ ਨਾਲੇ ਜ਼ਰੂਰ ਸ਼ਰਦਾਈਆਂ ਛਕੋ, ਲੰਗਰ ਛਕੋ ਤੇ ਜ਼ਰੂਰ ਆਓ ਇੱਥੇ। ਨਾਲੇ
ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਮੈਂ ਕਾਫੀ ਪੁਰਾਣੇ ਸਮੇਂ ਤੋਂ ਜਿਹੜਾ ਚੁਪਹਿਰਾ ਸਾਹਿਬ ਕੱਟਣ ਦੇ ਲਈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦਾ, ਤਾਂ ਕੀ ਪੁਰਾਣੇ ਸਮੇਂ ਦੇ ਵਿੱਚ ਤਾਂ ਹੁਣ ਦੇ ਸਮੇਂ ਦੇ ਵਿੱਚ ਕੀ ਹਾਲਾਤ ਨੇ ਜੀ?
ਇਹ ਹੈ ਕਿ ਚਲੋ ਜੋ ਜੋ ਸੰਗਤ ਵਧੀ ਜਾਂਦੀ ਆ ਤੇ ਮਹਾਰਾਜ ਦਾ ਥੜਨਾ ਤੇ ਕੁਝ ਵੀ ਨਹੀਂ ਆ, ਉਸ ਹਿਸਾਬ ਨਾਲ ਲੰਗਰ ਵੀ ਕਾਫੀ ਚੱਲ ਰਹੇ ਤੇ ਬੜੀ ਟਾਈਮ ਤੋਂ ਲੰਗਰ ਵੀ ਵੱਧਦੇ ਜਾਂਦੇ ਹੁੰਦੀ ਵਿਸਦੇ, ਟੈਂਟਾਂ ਦਾ ਵੀ ਰੇਂਜ ਹੋ ਗਿਆ, ਬਾਹਰ ਬਾਹਰ ਸੜਕਾਂ ਤੱਕ ਟੈਂਟ ਲੱਗ ਗਏ ਨੇ। ਪਹਿਲਾਂ ਅੰਦਰ ਹੁੰਦਾ ਸੀਗਾ ਇਕੱਲਾ, ਪਹਿਲਾਂ ਇਕੱਲਾ ਸ਼ਹੀਦਾਂ, ਹੁਣ ਸੜਕਾਂ ਦੇ ਉੱਤੇ ਟੈਂਟ ਲੱਗ ਗਏ, ਬਾਹਰ ਪਾਣੀ ਦੀਆਂ ਕਿੰਨੀਆਂ ਛਬੀਲਾਂ ਲੱਗ ਗਈਆਂ, ਕਿੰਨੇ ਲੰਗਰ ਲੱਗ ਗਏ। ਇਹ ਸੁਧਾਰ ਗਾਂਹ ਵੱਧਦੇ ਜਾਣੇ ਕੰਮ, ਇਹ ਘਟਨਾ ਕੁਝ ਵੀ ਨਹੀਂ ਇੱਥੇ।
ਤੇ ਜੇਕਰ ਅਸੀਂ ਗੱਲ ਕਰੀਏ, ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਪਾਰ ਹੋ ਚੁੱਕਾ, ਤਾਂ ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚ ਰਹੀਆਂ ਨੇ?
ਵੇਖੋ, ਜਿੱਦਾਂ ਸੰਗਤਾਂ ਆ ਰਹੀਆਂ, ਜਿੱਦਾਂ ਗਰਮੀ ਬੜੀ ਆ ਤੇ ਉਸ ਹਿਸਾਬ ਨਾਲ ਸੰਗਤਾਂ ਨੂੰ ਵੇਖਦੇ ਹੋਏ ਤੇ ਉਸ ਹਿਸਾਬ ਨਾਲ ਇੱਥੇ ਪ੍ਰਬੰਧ ਵੀ ਕੀਤੇ ਜਾ ਰਹੇ ਆ। ਇੱਥੇ ਫਰਾਟੇ, ਕੂਲਰ, ਹਰ ਪ੍ਰਕਾਰ ਦੀਆਂ। ਬਾਕੀ ਸੰਗਤਾਂ ਨੇ ਆਪ ਵੀ ਵੇਖੋ, ਸੰਗਤਾਂ 'ਚ ਪ੍ਰੇਮ ਪਿਆਰ ਨਾਲ ਕਿ ਪੱਖੀਆਂ ਲੈ ਕੇ ਸੰਗਤ ਦੂਰੋਂ ਦੂਰ ਲੱਗੇ ਨੇ, ਮੱਕੀ ਸੇਵਾ ਕਰੀ ਜਾ ਰਹੇ, ਕੋਈ ਸੰਗਤ ਬਹਿੰਦੀ ਨਹੀਂ ਆ।
ਹਰ ਕੋਈ ਵੱਖਰੀ ਵੱਖਰੀ ਸੇਵਾ ਕਰਦਾ ਹੋਇਆ ਦਿਖਾਈ ਦੇ ਰਿਹਾ।
ਵੱਖਰੀ ਵੱਖਰੀ ਤਰ੍ਹਾਂ ਦੀ ਸੇਵਾ ਕਰੀ ਜਾ ਰਿਹਾ ਇੱਥੇ ਜਿਹੜਾ ਵੀ ਆਉਂਦਾ ਵਾ। ਜੇ ਕੋਈ ਪਾਠ ਕਰਦਾ ਤੇ ਕੋਈ ਪਾਠ ਕਰੀ ਜਾਂਦਾ ਬਹਿ ਕੇ, ਜੇ ਕੋਈ ਵੀਰ ਬੈਠਾ ਤੇ ਇੱਥੇ ਵੇਖੋ ਬਾਹਰ ਕਦੀ ਵੀ ਜੇ ਇੱਥੇ ਬਾਹਰ ਕੂੜਾ ਵਗੈਰਾ ਵੀ ਡਿੱਗਾ ਹੋਊਗਾ ਨਾ, ਤੇ ਆਪਣੇ ਸਿੰਘ ਇੱਥੇ ਵੀ ਬੜੇ ਵੀਰ ਇੱਥੇ ਤੁਰੇ ਫਿਰਦੇ ਜਿਹੜੇ ਕੂੜਾ ਤੱਕ ਚੁੱਕਣ ਨੂੰ ਲੱਗੇ ਹੋਏ ਆ। ਕੋਈ ਖਲਾਰਾ ਨਹੀਂ ਆ ਇੱਥੇ, ਕੋਈ ਕੁਛ ਨਹੀਂ ਆ। ਜੇ ਗਰਮੀ ਆ ਤੇ ਸੰਗਤ ਵਾਸਤੇ ਪੱਖੇ ਲੱਗੇ ਆ। ਬਾਕੀ ਹਰ ਪ੍ਰਕਾਰ ਦੀ ਜਿਹੜੀ ਚੀਜ਼ ਦੀ ਕਮੀ ਲੱਗਦੀ ਆ, ਉਹੀ ਸੁਵਿਧਾ ਇੱਥੇ ਹੱਲ ਹੋ ਜਾਂਦਾ ਉਹਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜੀ ਸੇਵਾ ਵਾ ਉਹ ਨਿਭਾਈ ਜਾ ਰਹੀ ਹੈ। ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਪਹਿਲਾਂ ਕੀ ਨਾਮ ਆ ਜੀ ਆਪਣਾ?
ਭਾਈ ਮੇਰਾ ਨਾਮ ਹੈਗਾ ਸੰਦੀਪ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸਮੇਂ ਤੋਂ ਸੇਵਾ ਕਰਨ ਦੇ ਲਈ ਇੱਥੇ ਪਹੁੰਚਦੇ ਪਏ ਹੋ?
ਭਾਜੀ ਮੈਂ ਤੇ ਇੱਥੇ ਹਰ ਐਤਵਾਰ ਇੱਥੇ ਸੇਵਾ ਲੱਗਦੀ ਹੈ ਤੇ ਆਪਾਂ ਇੱਥੇ ਪਹੁੰਚ ਜਾਈਦਾ ਵਾ, ਤੇ ਮੈਂ ਸਾਰੇ ਯੂਥ ਨੂੰ ਕਹਿਣਾ ਚਾਹੂੰਗਾ ਇੱਕ ਵਾਰੀ ਤੁਸੀਂ ਵੀ ਆਓ, ਸੇਵਾ ਕਰੋ ਤੇ ਨਾਲ ਸ਼ਰਦਾਈ ਜ਼ਰੂਰ ਛਕ ਕੇ ਜਾਓ। ਜਿਹੜੇ ਵੀ ਆਪਣੇ ਵੀਰ ਭਰਾ ਆਉਂਦੇ ਆ ਕਿਸੇ ਪਿੰਡੋਂ ਦੂਰੋਂ ਦੂਰੋਂ ਦੇ ਆਉਂਦੇ ਆ ਇੱਥੇ ਅੰਮ੍ਰਿਤਸਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਦੇ, ਤੇ ਤੁਸੀਂ ਇੱਥੇ ਆ ਕੇ ਸ਼ਰਦਾਈ ਛਕੋ, ਤੁਹਾਨੂੰ ਹਰ ਤਰ੍ਹਾਂ ਦਾ ਲੰਗਰ ਇੱਥੇ ਦੇਖਣ ਲਈ ਮਿਲੇਗਾ। ਪਰ ਜਿਹੜਾ ਸ਼ਰਦਾਈ ਦਾ ਲੰਗਰ ਆ ਉਹ ਤੁਹਾਨੂੰ ਕਿਤੇ ਨਹੀਂ ਦੇਖਣ ਲਈ ਮਿਲੇਗਾ, ਉਹ ਤੁਹਾਨੂੰ ਸਿਰਫ ਇੱਥੇ ਦੇਖਣ ਲਈ ਮਿਲੇਗਾ, ਜੋ ਕਿ ਇੱਥੇ ਇਹਨਾਂ ਦੀ ਸੰਸਥਾ ਵੱਲੋਂ ਸ਼ੁਰੂ ਕੀਤਾ ਗਿਆ ਵਾ। ਸੋ ਸਾਰਿਆਂ ਨੂੰ ਮੈਂ ਇੱਕ ਵਾਰੀ ਬੇਨਤੀ ਕਰੂੰਗਾ ਕਿ ਇੱਕ ਵਾਰੀ ਤੁਸੀਂ ਜ਼ਰੂਰ ਲੰਗਰ ਛਕ ਕੇ ਜਾਓ ਤੇ ਨਾਲ ਇੱਥੇ ਆ ਕੇ ਸੇਵਾ ਕਰੋ।
ਤਾਂ ਕਿੰਨਾ ਕੁ ਸਮਾਂ ਲੱਗਦਾ ਜੀ ਇਹਨੂੰ ਬਣਾਉਣ ਤੇ?
ਭਾਜੀ ਇਹਨੂੰ ਰਗੜਨ ਤੇ ਤਕਰੀਬਨ ਆਪਾਂ ਦੇਖੀਏ ਤੇ ਇਹਨੂੰ ਅੱਧਾ ਘੰਟਾ ਲੱਗ ਹੀ ਜਾਂਦਾ ਆ। ਮਤਲਬ ਕਿ ਜਦੋਂ ਵਿੱਚ ਆਪਾਂ ਰਸਤ ਪਾਈ ਦੀ ਆ, ਜਦੋਂ ਤੱਕ ਉਹ ਪੂਰੀ ਪਤਲੀ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਨੂੰ ਰਗੜੀ ਜਾਈਦਾ ਆ, ਤੇ ਜਦੋਂ ਮਤਲਬ ਕਿ ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਰਗੜ ਕੇ ਇਹਦੀ ਪੂਰੀ ਆਪਾਂ ਛਾਣਾ ਲਾ ਕੇ ਇਹਨੂੰ ਤਿਆਰ ਕਰ ਦਈਦਾ ਆ।
ਤੇ ਕਿੰਨੇ ਵਜੇ ਸਮੇਂ ਤੱਕ ਜਿਹੜੀ ਇਹ ਸੇਵਾ ਤੁਹਾਡੇ ਵੱਲੋਂ ਨਿਭਾਈ ਜਾਂਦੀ ਹੈ?
ਇਹ ਬਾਬਾ ਜੀ ਸਵੇਰੇ ਸੱਤ ਵਜੇ ਤੋਂ ਸੇਵਾ ਸ਼ੁਰੂ ਹੋ ਜਾਂਦੀ ਤੇ ਬਾਰਾਂ ਸਾਰੀ ਦਿਹਾੜੀ ਚੱਲਦੀ ਰਹਿੰਦੀ ਚਾਰ ਵਜੇ ਤੱਕ। ਪਰ ਜਿਹੜੀ ਇਹਨੂੰ ਮਤਲਬ ਕਿ ਇੱਥੇ ਜਿਹੜਾ ਲੰਗਰ ਜਿਹੜਾ ਸ਼ੁਰੂ ਹੁੰਦਾ ਆ ਉਹ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਚੱਲਦਾ ਰਹਿੰਦਾ ਆ ਲਗਾਤਾਰ, ਠੀਕ ਹੈ ਜੀ। ਤੇ ਬਾਕੀ ਜਿਹੜੀ ਸੇਵਾ ਉਹ ਚੱਲਦੀ ਰਹਿੰਦੀ ਆ। ਹਾਂਜੀ,
ਤਾਂ ਕੀ ਮੈਸੇਜ ਹੈ ਨੌਜਵਾਨਾਂ ਨੂੰ?
ਮੇਰਾ ਤਾਂ ਯੂਥ ਨੂੰ ਇਹੀ ਮੈਸੇਜ ਆ ਕਿ ਦੂਜੀਆਂ ਚੀਜ਼ਾਂ ਛੱਡ ਕੇ ਜਿਹੜੇ ਆਪਣਾ ਯੂਥ ਹੋਰ ਚੀਜ਼ਾਂ ਵੱਲ ਧਿਆਨ ਦਿੰਦਾ ਆ, ਸੋ ਆਹੋ ਜਿਹੀ ਚੰਗੀਆਂ ਚੀਜ਼ਾਂ ਖਾਓ ਜਿਹੜੀ ਆਪਣੀ ਸਿਹਤ ਲਈ ਫਾਇਦੇਮੰਦ ਹੋਣ, ਤੇ ਜਿੰਨਾ ਮਤਲਬ ਕਿ ਸਾਡਾ ਅੱਗੇ ਆਉਣ ਵਾਲਾ ਜਿਹੜਾ ਯੂਥ ਆ ਉਹ ਚੰਗੇ ਰਾਹ ਵੱਲ ਜਾਵੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨੌਜਵਾਨ ਨੇ ਉਹ ਗਲਤ ਮਲਤ ਜਿਹੜੀਆਂ ਚੀਜ਼ਾਂ ਨੇ ਉਹ ਨਾ ਖਾਣ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਦਾਈਆਂ ਨੇ ਉਹਨਾਂ ਦੇ ਵੱਲੋਂ ਆ ਕੇ ਛਕੀਆਂ ਜਾਣ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।